ਸਰ, ਜੋ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਗਈ, ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਸਰ।
ਅਹ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ, ਡੀਜੀਪੀ ਸਾਹਿਬ ਵੱਲੋਂ ਅਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਸ ਤਹਿਤ ਅੱਜ ਸਾਡੇ ਸਾਰੇ ਡਿਸਟ੍ਰਿਕਟ ਦੇ ਵਿੱਚ ਅਹ ਕਰੀਬ ਅੱਠ ਥਾਵਾਂ ਤੇ ਚਾਰੇ ਸਬ ਡਿਵੀਜ਼ਨ ਵਿੱਚ ਦੋ ਦੋ ਜਿਹੜੇ ਸਾਨੂੰ ਹੌਟ ਸਪੌਟਸ ਆ, ਉਹਨਾਂ ਦੇ ਉੱਤੇ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਸਾਡੀ ਪੰਜ ਸੌ ਦੇ ਕਰੀਬ ਸਾਡੀ ਫੋਰਸ ਇਸ ਕਾਸੋ ਆਪਰੇਸ਼ਨ ਦੇ ਵਿੱਚ ਲੱਗੀ ਹੋਈ ਹੈ ਤੇ ਇਹਦੇ ਵਿੱਚ ਸਾਨੂੰ ਕਾਫੀ ਕੁਝ ਜਗ੍ਹਾ ਤੋਂ ਸਾਨੂੰ ਰਿਕਵਰੀਜ਼ ਵੀ ਹੋਈਆਂ, ਜਿਹੜੀਆਂ ਸਾਰੀਆਂ ਡਿਟੇਲ ਦੇ ਵਿੱਚ ਬਾਅਦ ਚ ਦੱਸਿਆ ਜਾਊਗਾ। ਤੇ ਇਹ ਬੜਾ ਇੰਪੈਕਟ ਇਹਦਾ ਪੈ ਰਿਹਾ ਜੀ ਸਾਰੇ ਲੋਕਾਂ ਨੂੰ। ਜਿਹੜੇ ਭਲੇ ਮਾਨਸ ਆ, ਉਹ ਇਸ ਨੂੰ ਬਹੁਤ ਚੰਗਾ ਉਪਰਾਲਾ ਕਹਿ ਰਹੇ ਆ, ਜਿਹੜਾ ਪਿਛਲੇ ਲਗਾਤਾਰ ਕਈ ਦਿਨਾਂ ਤੋਂ ਜਿਹੜਾ ਅ, ਨਸ਼ੇ ਦੇ ਵਪਾਰੀਆਂ ਦੇ ਖਿਲਾਫ ਦਬਿਸ਼ ਚੱਲ ਰਹੀ ਹੈ ਪੰਜਾਬ ਪੁਲਿਸ ਦੀ, ਤੇ ਉਹ ਬੜਾ ਸਰਾਹਿਆ ਜਾ ਰਿਹਾ ਜਿਹੜੇ ਚੰਗੇ ਲੋਕ ਹੈ ਤੇ ਅ, ਸ਼ਹਿਰ ਦੇ ਪਤਵੰਤੇ, ਪਿੰਡਾਂ ਦੇ ਜਿਹੜੇ ਮੋਤਬਰ ਲੋਕ ਆ ਉਹਨਾਂ ਵੱਲੋਂ। ਤੇ ਹੁਣ ਵੀ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ, ਇਸ ਦੌਰਾਨ ਅਸੀਂ ਜਿਹੜੇ ਵੀ ਸ਼ੱਕੀ ਅ, ਨਸ਼ਾ ਤਸਕਰ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅ, ਇਹਦੇ ਵਿੱਚ ਕਾਫੀ ਕਾਮਯਾਬੀ ਹਾਸਲ ਹੋਈ।
ਸਰ, ਕਾਸੋ ਆਪਰੇਸ਼ਨ ਦੌਰਾਨ ਕੋਈ ਬਰਾਮਦ ਨਹੀਂ ਹੋਇਆ?
ਹਾਂਜੀ, ਕੁਝ ਬਰਾਮਦਗੀਆਂ ਹੋਈਆਂ ਹੈ ਤੇ ਉਹ ਸਾਰੀਆਂ ਡਿਟੇਲਸ ਜਿਹੜੀਆਂ ਆਉਣਗੀਆਂ ਜੀ ਸਾਰੇ ਪਾਸੇ ਜਿੱਥੇ ਚੱਲ ਰਿਹਾ, ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਦੇਖਿਆ ਜਾ ਰਿਹਾ ਨਸ਼ਾ ਤਸਕਰਾਂ ਦੇ ਘਰੇ ਕੈਮਰੇ ਲੱਗੇ ਨੇ ਸਰ, ਉਹਨਾਂ ਦੀ ਕੀ ਕਾਰਵਾਈ ਹੈ?
ਬਿਲਕੁਲ ਜੀ, ਤੁਸੀਂ ਦੇਖਿਆ ਜਿਵੇਂ ਹੁਣ ਜਿਹੜੇ ਕੋਈ ਸ਼ੱਕੀ ਹੈਗੇ ਆ ਅਜਿਹੇ ਅ, ਬੰਦੇ, ਉਹਨਾਂ ਨੇ ਸਾਰੀ ਗਲੀ ਦੇ ਵਿੱਚ ਪੰਜ ਪੰਜ ਛੇ ਛੇ ਕੈਮਰੇ ਜਿਵੇਂ ਅੱਗੇ ਤੱਕ ਲਾਏ ਆ, ਤਾਂ ਕਿ ਉਹਨਾਂ ਨੇ ਕਿਹੜਾ ਆਪਦੀ ਸੇਫਟੀ ਵਾਸਤੇ ਲਾਏ ਆ, ਉਹਨਾਂ ਨੂੰ ਇਹ ਪੁਲਿਸ ਦੀ ਮੂਵਮੈਂਟ ਹੁੰਦੀ ਹੈ, ਸਾਨੂੰ ਇਮੀਡੀਏਟਲੀ ਸਾਨੂੰ ਪਤਾ ਲੱਗ ਜੇ ਤੇ ਉੱਥੋਂ ਫਰਾਰ ਹੋ ਸਕਦੇ। ਤੇ ਇਹ ਇਹ ਵੀ ਇਹਨਾਂ ਤੇ ਵੀ ਅਸੀਂ ਸਾਡੇ ਵੱਲੋਂ ਪੱਕੀ ਨਿਗਾਹ ਹੈ ਤੇ ਅਸੀਂ ਇਹਨਾਂ ਦੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ।